ਸ਼੍ਰੋਮਣੀ ਅਕਾਲੀ ਦਲ ਬਣਿਆ ਇਸ ਕਰਕੇ ਸੀ ਕਿ ਜਦੋਂ ਗੁਰਧਾਮਾਂ ਦੇ ਹਮਲਾ ਹੋਵੇ, ਜਦੋਂ ਗੁਰਧਾਮਾਂ ਦਾ ਨੁਕਸਾਨ ਹੋਵੇ, ਜਦੋਂ ਕੋਈ ਦਖਲਅੰਦਾਜ਼ੀ ਹੋਵੇ ਤਾਂ ਉਹ ਸੰਘਰਸ਼ ਕਰੇ। ਉਹ ਕੇਵਲ ਤੇ ਕੇਵਲ ਇਹੀ ਸੋਚ ਰਿਹਾ ਵੀ ਸ਼ਾਇਦ ਅਸੀਂ ਕੁਰਸੀ ਲੈ ਲਵਾਂਗੇ ਤੇ ਵੱਡੇ ਬਣ ਜਾਵਾਂਗੇ। ਨਹੀਂ,
ਬੀਬੀ ਜੀ, ਬਾਦਲ ਸਾਹਿਬ ਤਾਂ ਪੂਰਾ ਸੁਚੇਤ ਹੋਏ ਪਏ ਨੇ, ਪੂਰਾ ਐਕਟਿਵ ਹੋਏ ਪਏ ਨੇ ਪੰਜਾਬ ਵਿੱਚ, ਉਹ ਤਾਂ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ।
ਪੰਜਾਬ ਤੇ ਆਪੇ ਬਚੇਗਾ, ਇੱਦਾਂ ਤੁਰੇ ਫਿਰਨਾ ਪੰਜਾਬ ਨਹੀਂ ਬਚਣਾ।
ਹੂੰ
ਇਹ ਪੰਜਾਬ
ਬਾਦਲ ਸਾਹਿਬ ਸਿਆਸਤ ਕਰਦੇ ਆ ਫਿਰ ਇਹ ਸਾਰੀ ਚੀਜ਼ ਵੋਟ ਬੈਂਕ ਇਕੱਠਾ ਕਰਨ ਵਾਸਤੇ ਕਿ ਚੌਵੀ ਦੇ ਵਿੱਚ ਥੋੜੇ ਸਟਰੋਂਗ ਹੋ ਜਾਈਏ।
ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਬੈਠਿਆ ਹੋਇਆ ਕਿ ਜੇ ਅਸੀਂ ਸ਼ਾਇਦ ਇੱਦਾਂ ਲਾਲਾ-ਲਾਲਾ ਕਰਕੇ। ਅੱਜ ਬੜੀ ਤਕਲੀਫ ਹੋ ਰਹੀ ਹੈ ਕਿ ਟਰੈਕਟਰ ਇਕੱਠੇ ਕਰਕੇ ਜੇ ਲਿਆ ਰਹੇ ਹੈ ਤੇ ਇੱਕ ਇੱਕ ਟਰੈਕਟਰ ਚਲਾਉਣ ਵਾਲਾ ਹੀ ਹੁੰਦਾ।
ਇਹ ਤੁਸੀਂ ਤਾਂ ਕਹਿ ਰਹੇ ਹੋ ਕਿ ਤੁਹਾਨੂੰ ਹੁਣ ਐਕਸੈਪਟ ਵਾਪਸ ਕੀਤਾ ਨਹੀਂ ਉਹਨਾਂ ਨੇ, ਵਾਪਸ ਬੁਲਾਇਆ ਨਹੀਂ ਪਾਰਟੀ 'ਚ ਵੀ ਵਾਪਸ ਆ ਜਾਓ।
ਮੈਂ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਉਹੀ ਲੋਕਾਂ 'ਚ ਹਿੰਮਤ ਵਿਖਾਵੇ ਜਿਹੜੀ ਹਿੰਮਤ ਪਹਿਲਾਂ ਦਿਖਾਉਂਦੀ ਸੀ।
ਬਾਦਲ ਪਰਿਵਾਰ ਨਾਲ ਤਕੜਾ ਹੋਵੇ।
ਜਿਸ ਵੇਲੇ ਤੁਹਾਨੂੰ ਪਤਾ ਲੱਗ ਰਿਹਾ ਸੀ ਹਰਿਆਣਾ ਕਮੇਟੀ ਬਣ ਰਹੀ ਸੀ, ਉਸ ਵੇਲੇ ਇਹ ਉੱਥੇ ਸੀ। ਉਹ ਪ੍ਰਧਾਨ ਮੰਤਰੀ ਕਾਂਗਰਸ ਦੀ ਪਾਰਟੀ ਦਾ ਸੀ, ਲੇਕਿਨ ਉਹਨੂੰ ਦਰਦ ਸੀ, ਸਿੱਖ ਸੀ ਨਾ, ਉਹਨੂੰ ਦਰਦ ਸੀ।
ਹੂੰ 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 ਹੂੰ
ਉਹਨੇ ਕਿਹਾ ਇਹ ਨਹੀਂ ਟੁੱਟ ਸਕੇਗੀ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਸਿਆਸਤ ਭਖ ਜਾਂਦੀ ਹੈ ਜਦੋਂ ਛੋਟੀ ਜਿਹੀ ਕੋਈ ਗੱਲ ਹੋਵੇ, ਕੋਈ ਬਿਆਨ ਦੇ ਦਿੱਤਾ ਜਾਵੇ, ਪਰ ਸਿਆਸਤ ਦੇ ਵਿੱਚ ਬੜੇ ਸਾਰੇ ਮੋੜ ਆਉਂਦੇ ਨੇ। ਹੁਣ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰੀ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਰਹੇ ਨੇ, ਪੰਜਾਬ ਬਚਾਉਣ ਦੀ ਗੱਲ ਕਰ ਰਹੇ ਨੇ, ਪਰ ਦੂਜੇ ਪਾਸੇ ਵਿਰੋਧੀ ਧਿਰ ਸਵਾਲ ਚੁੱਕ ਰਹੇ ਨੇ, ਕਹਿੰਦੇ ਜਦੋਂ ਸੱਤਾ ਦੇ ਵਿੱਚ ਸੀਗੇ ਉਦੋਂ ਤਾਂ ਪੰਜਾਬ ਬਚਾਇਆ ਨਹੀਂ ਗਿਆ। ਅਸੀਂ ਨਾਲ ਹੀ ਗੱਲ ਕਰਾਂਗੇ ਜੋ ਗੁਰਦੁਆਰਾ ਸਾਹਿਬ ਨੂੰ ਲੈ ਕੇ ਨਾਂਦੇੜ ਦੇ ਵਿੱਚ ਇਹ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਕਬਜ਼ੇ ਹੋ ਰਹੇ ਨੇ ਗੁਰਦੁਆਰਿਆਂ ਦੇ ਉੱਤੇ, ਉਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ Bibi Jagir Kaur ਨੇ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬੀਬੀ ਜੀ, ਪਹਿਲਾਂ ਤਾਂ ਗੁਰਦੁਆਰਾ ਸਾਹਿਬ ਨੂੰ ਲੈ ਕੇ ਗੱਲ ਕਰਾਂਗੇ, ਜੋ ਕਬਜ਼ਾ ਹੋ ਰਿਹਾ ਜਿਸ ਤਰੀਕੇ ਦੇ ਨਾਲ ਐਚਪੀਸੀ ਦੇ ਮੈਂਬਰਾਂ ਨੂੰ ਵੀ ਇਸ ਤਰੀਕੇ ਨਾਲ ਕੀਤਾ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ, ਘਟਨਾਕ੍ਰਮ ਨੂੰ ਕਿਵੇਂ ਦੇਖਦੇ
ਦੇਖੋ, ਗੁਰਦੁਆਰਾ ਸੁਧਾਰ ਲਹਿਰ ਚੱਲੀ। ਗੁਰਦੁਆਰੇ ਜਦੋਂ ਕਿ ਮਹੰਤਾਂ ਮਸੰਦਾਂ ਦੇ ਕਬਜ਼ੇ ਸੀ, ਸਾਰੀ ਗੁਰਮਤਿ ਦਾ ਘਾਣ ਹੋ ਰਿਹਾ ਸੀ।
ਹੋ? ਹੂੰ
ਗੁਰਧਾਮਾਂ ਦੀ ਸੇਵਾ ਸੰਭਾਲ ਕਰਨ ਵਾਸਤੇ ਗੁਰਦੁਆਰਾ ਸੁਧਾਰ ਲਹਿਰ ਚੱਲੀ, ਜਿਹਦੇ ਵਿੱਚ ਗੁਰਸਿੱਖਾਂ ਨੇ ਬਹੁਤ ਵੱਡੇ ਤਸ਼ੱਦਦ ਝੱਲੇ, ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਦੇ ਖੂਨ ਦੇ ਨਾਲ ਹੋਲੀ ਖੇਡੀ ਗਈ ਔਰ ਉਹਨਾਂ ਦੇ ਸੀਨੇ ਦੀ ਮਿੱਝ ਦੀ ਖੁਰਾਕ ਜਿਹੜੀ ਸੀ ਉਹ ਇਹਨਾਂ ਗੁਰਧਾਮਾਂ ਦੀ ਸੇਵਾ ਸੰਭਾਲ ਵਿੱਚ ਪਈ।
ਹੂੰ
ਮੈਂ ਲੰਬਾ ਨਹੀਂ ਕਰਨਾ ਕਿਉਂਕਿ ਬੜਾ ਵੱਡਾ ਇਤਿਹਾਸ ਹੈ।
ਜੀ
ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਸਿੱਖਾਂ ਨੇ ਸਥਾਪਿਤ ਕੀਤੀ ਕਿ ਗੁਰਦੁਆਰੇ ਦੀ ਸੇਵਾ ਸੰਭਾਲ ਕੀਤੀ ਜਾਵੇ।
ਹੂੰ
ਉਹਨੂੰ ਸਿਸਟਮ ਵਿੱਚ ਲਿਆਉਣ ਵਾਸਤੇ ਇੱਕ ਐਕਟ ਤਿਆਰ ਕੀਤਾ ਗਿਆ, ਜਿਸ ਨੂੰ ਆਪਾਂ ਉੱਨੀ ਸੌ ਪੱਚੀ ਦਾ ਐਕਟ ਕਹਿੰਦੇ ਹਾਂ।
ਜੀ।
ਉਹਦੇ ਕੁਝ ਸਿਧਾਂਤ ਨੇ, ਉਹਦੀਆਂ ਕੋਈ ਸ਼ਰਤਾਂ ਨੇ, ਉਹਦੇ ਕੋਈ ਨਿਯਮ ਨੇ, ਉਹਦੇ ਤਹਿਤ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਮ ਕਰਦੀ ਆਈ।
ਹੂੰ।
ਬੜੇ ਅਫਸੋਸ ਦੀ ਗੱਲ ਹੈ ਕਿ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਕਤ ਨੂੰ ਖਤਮ ਕਰਨ ਵਾਸਤੇ ਜਾਂ ਸਾਡੇ ਗੁਰਦੁਆਰਿਆਂ ਗੁਰਧਾਮਾਂ ਦੇ ਅੰਦਰ ਸਿੱਧਾ ਦਖਲਅੰਦਾਜ਼ੀ ਕਰਨ ਵਾਸਤੇ ਸਰਕਾਰਾਂ ਜਦੋਂ ਵਿੱਚ ਆ ਕੇ ਘੁਸਪੈਠ ਕਰਦੀਆਂ, ਉਸ ਵੇਲੇ ਵੱਡਾ ਨੁਕਸਾਨ ਹੁੰਦਾ।
ਹੂੰ। ਹੂੰ। ਹੂੰ।
ਸੋ ਮੈਂ ਸਮਝਦੀ ਹਾਂ ਕਿ ਕਿਸੇ ਵੀ ਧਾਰਮਿਕ ਸੰਸਥਾਵਾਂ ਦੇ ਵਿੱਚ ਕਿਸੇ ਸਰਕਾਰ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ।
ਹੂੰ।
ਉਹਦਾ ਕਾਰਨ ਕੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੈਮੋਕ੍ਰੈਟਿਕ ਢੰਗ ਦੇ ਨਾਲ ਚੁਣੀ ਜਾਂਦੀ ਹੈ ਔਰ ਸਿੱਖ ਆਪਣੇ ਨੁਮਾਇੰਦੇ ਆਪ ਚੁਣ ਕੇ ਭੇਜਦੇ ਆ। ਇਹ ਕੋਈ ਨੋਮੀਨੇਟਡ ਨਹੀਂ ਹੁੰਦੇ, ਸਿਰਫ ਪੰਦਰਾਂ ਮੈਂਬਰ ਨੋਮੀਨੇਟ ਕੀਤੇ ਜਾਂਦੇ ਆ, ਉਹ ਵੀ ਬਾਹਰਲੀ ਸਟੇਟਾਂ ਵਿੱਚੋਂ ਲਏ ਜਾਂਦੇ ਆ, ਤੇ ਬਾਕੀ ਮੈਂਬਰ ਜਿਹੜੇ ਆ ਇੱਕ ਸੌ ਸੱਤਰ ਮੈਂਬਰ ਉਹ ਚੁਣ ਕੇ ਆਉਂਦੇ ਆ।
ਹੂੰ। ਹੂੰ।
ਸੋ ਜਿਹਦੇ 'ਚ ਹਰਿਆਣਾ ਵੀ ਸੀ, ਹਿਮਾਚਲ ਵੀ ਸੀ, ਚੰਡੀਗੜ੍ਹ ਵੀ ਸੀ, ਕਿਉਂਕਿ ਵੱਡਾ ਪੰਜਾਬ ਜਿਹੜਾ ਪਹਿਲਾਂ ਸੀ, ਕੁਝ ਪੰਜਾਬ ਪਾਕਿਸਤਾਨ 'ਚ ਰਹਿ ਗਿਆ, ਉਹ ਗੁਰਧਾਮ ਸਾਡੇ ਤੋਂ ਵਿਛੜ ਗਏ।
ਹੂੰ।
ਇੱਧਰ ਬਹੁਤ ਥੋੜ੍ਹੇ ਗੁਰਧਾਮ ਸਾਡੇ ਜਿਹੜੇ ਆਏ, ਉਹਨਾਂ ਦੀ ਸੇਵਾ ਸੰਭਾਲ ਵਾਸਤੇ ਇਹ ਕਮੇਟੀ ਚੱਲਦੀ ਆਈ।
ਹੂੰ।
ਪਰ ਅਫਸੋਸ ਹੈ ਕਿ ਉਹ ਸਾਡੇ ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਵਾਸਤੇ ਪਹਿਲਾਂ ਜਿਹੜਾ ਸਿੱਖ ਗੁਰਦੁਆਰਾ ਕਮੇਟੀ ਬਣਾ ਦਿੱਤੀ ਹਰਿਆਣੇ ਦੇ ਵਿੱਚ, ਜਿਹੜੀ ਕਿ ਬਿਲਕੁਲ ਹੀ ਕਾਨੂੰਨੀ ਤੌਰ ਤੇ ਗਲਤ ਹੈ, ਕਿਉਂਕਿ ਨਾ ਉਹ ਇਹ ਕੋਈ ਵੀ ਚੇਂਜ ਹੋਣੀ ਸੀ, ਇਹ ਪਾਰਲੀਮੈਂਟ ਵਿੱਚ ਹੋਣੀ ਸੀ, ਕਿਉਂਕਿ ਇਹ ਜਿਹੜੀ ਸੀ ਹੁਣ ਚਾਰ ਸਟੇਟਾਂ ਵਿੱਚ ਵੰਡੀ ਹੋਣ ਕਰਕੇ ਪਾਵਰ ਜਿਹੜੀ ਸੀ ਚੋਣ ਕਰਾਉਣ ਦੀ ਉਹ ਸੀ ਭਾਰਤ ਸਰਕਾਰ ਦੇ ਕੋਲ।
ਹੂੰ। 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 ਹੂੰ।
ਭਾਰਤ ਸਰਕਾਰ ਨੇ ਚੋਣ ਨਹੀਂ ਕਰਵਾਈ, ਲੰਬਾ ਸਮਾਂ ਹੋ ਗਿਆ, ਤੇ ਉੱਨੀ ਸੌ ਛਿਆਹਠ ਤੋਂ ਬਾਅਦ ਇਸੇ ਤਰ੍ਹਾਂ ਚੱਲਦਾ ਆਇਆ, ਕਦੀ ਤੇਰਾਂ ਸਾਲ, ਕਦੀ ਅਠਾਰਾਂ ਸਾਲ, ਕਦੀ ਉੱਨੀ ਸਾਲ, ਕਦੀ ਗਿਆਰਾਂ ਸਾਲ, ਇਸ ਢੰਗ ਦੇ ਨਾਲ ਚੋਣ ਡਿਲੇ ਹੋ ਗਈ। ਡਿਲੇ ਹੋਣ ਦੇ ਨਾਲ ਬਹੁਤ ਸਾਰੇ ਨੁਕਸਾਨ ਵੀ ਹੋ ਗਏ, ਕਿਉਂਕਿ ਜਿਹੜੇ ਮੈਂਬਰ ਕੋਈ ਘੱਟ ਕੰਮ ਕਰਦੇ ਆ ਜਾਂ ਕੋਈ ਗਲਤ ਕੰਮ ਕਰ ਜਾਂਦੇ ਆ ਜਾਂ ਅਠਾਈ ਤੀਹ ਦੇ ਮੈਂਬਰ ਵੈਸੇ ਹੀ ਦੁਨੀਆ ਤੋਂ ਚਲੇ ਗਏ, ਤੇ ਚਾਹੀਦੀ ਹੈ ਵੀ ਪੰਜ ਸਾਲ ਦੇ ਸਮੇਂ ਤੋਂ ਬਾਅਦ ਚੋਣ ਹੋ ਜਾਏ।
ਹੂੰ। ਹੂੰ।
ਚੋਣ ਨਾ ਹੋਣ ਕਰਕੇ ਬਹੁਤ ਸਾਰੇ ਨੁਕਸਾਨ ਵੀ ਸਾਡੇ ਹੋਏ, ਜਿਹਦੇ ਨਾਲ ਅੱਜ ਜਿਹੜੀ ਹੈ ਸਾਡੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਹਨਾਂ ਨੇ ਬਿਨਾਂ ਵਜ੍ਹਾ ਤੋਂ ਇੱਕ ਸਿਆਸੀ ਰੰਗ ਦੇ ਕੇ ਬਣਾ ਦਿੱਤੀ ਗਈ।
ਹੂੰ।
ਪਹਿਲਾਂ ਕਾਂਗਰਸ ਦੀ ਸਰਕਾਰ ਨੇ, ਹੁੱਡੇ ਨੇ ਇਹਨੂੰ ਸ਼ੁਰੂਆਤ ਕੀਤਾ, ਉਹਨੇ ਐਕਟ ਬਣਾਇਆ।
ਹੂੰ।
ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ, ਉਹਨੇ ਐਕਟ ਨੂੰ ਅਮਲੀ ਜਾਮਾ ਪਹਿਨਾ ਦਿੱਤਾ। ਤੇ ਤੁਸੀਂ ਇਹ ਦੇਖੋ ਕਿ ਉੱਨੀ ਸੌ ਪੱਚੀ ਦਾ ਐਕਟ ਡੀ ਨੋਟੀਫਾਈ ਨਹੀਂ ਹੋਇਆ, ਸਾਡੇ ਮੈਂਬਰ ਡੀ ਨੋਟੀਫਾਈ ਨਹੀਂ ਹੋਏ, ਅਜੇ ਵੀ ਕੰਮ ਕਰ ਰਹੇ ਆ ਗਿਆਰਾਂ ਮੈਂਬਰ।
ਹੂੰ। ਹੂੰ। ਹੂੰ।
ਸਾਡਾ ਸੀਨੀਅਰ ਮੀਤ ਪ੍ਰਧਾਨ ਅੱਜ ਵੀ ਸ਼੍ਰੋਮਣੀ ਕਮੇਟੀ ਦਾ ਹਰਿਆਣੇ ਦਾ।
ਹੂੰ।
ਸਾਡੇ ਕਨਸਟੀਚੁਐਂਸੀ ਜਿਹੜੀਆਂ ਬਣੀਆਂ ਹੋਈਆਂ ਕੋਈ ਡੀ ਨੋਟੀਫਾਈ ਨਹੀਂ ਹੋਈਆਂ।
ਹੂੰ।
ਜਦੋਂ ਉਹ ਸਾਰੇ ਐਗਜ਼ਿਸਟ ਕਰਦੇ ਹੈ ਤੇ ਇਹਨਾਂ ਨੇ ਕਿਸ ਤਰ੍ਹਾਂ ਇੱਕ ਆਰਡੀਨੈਂਸ ਜਾਰੀ ਕਰਕੇ ਤੇ ਚਾਲੀ ਮੈਂਬਰ ਜਿਹੜੇ ਸੀ ਉਹ ਨੋਮੀਨੇਟ ਕਰ ਦਿੱਤੇ।
ਹੂੰ।
ਉਹ ਚਾਲੀ ਇਕਤਾਲੀ ਮੈਂਬਰ ਕਿੱਥੇ ਨੋਮੀਨੇਟ ਹੋਏ? ਮੁੱਖ ਮੰਤਰੀ ਦੀ ਦਫ਼ਤਰ ਵਿੱਚ ਬੈਠ ਕੇ।
ਹੂੰ।
ਸੋ ਕਹਿਣ ਤੋਂ ਭਾਵ ਕਿ ਸਿੱਧਾ ਹੀ ਸਰਕਾਰ ਨੇ ਨੋਮੀਨੇਟ ਕਰ ਦਿੱਤੀ
ਬੀਬੀ ਜੀ, ਇਸ ਦੇ ਵਿੱਚ ਲੱਗਦਾ ਕੀ ਹੈ, ਤੁਸੀਂ ਆਵਾਜ਼ ਚੁੱਕ ਰਹੇ ਹੋ, ਸ਼੍ਰੋਮਣੀ ਕਮੇਟੀ ਆਵਾਜ਼ ਚੁੱਕ ਰਹੀ ਹੈ ਕਿ ਇਸ ਤਰੀਕੇ ਨਾਲ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਪੰਜਾਬ ਸਰਕਾਰ ਵੇਲੇ ਵੀ ਇਸੇ ਤਰੀਕੇ ਨਾਲ ਹੋਇਆ, ਉੱਨੀ ਸੌ ਪੱਚੀ ਸੋਧ ਜਿਹੜਾ ਕਿ ਕਰਨਾ ਹੈ, ਬਿੱਲ ਭੇਜ ਦਿੱਤਾ ਗਿਆ ਕਿ ਇਸ ਤਰੀਕੇ ਨਾਲ ਚੀਜ਼ਾਂ ਹੋ ਰਹੀਆਂ ਨੇ। ਪੰਜਾਬ ਸਰਕਾਰ ਵੇਲੇ ਨਹੀਂ ਹੋ ਸਕਿਆ, ਹਰਿਆਣਾ ਸਰਕਾਰ ਵੇਲੇ ਨਹੀਂ ਹੋ ਸਕਿਆ, ਫਿਰ ਹੁਣ ਨੰਦੇੜ ਜਾ ਕੇ ਕਿਵੇਂ ਕਰਾ ਲਓਗੇ? ਹੋ ਜਾਏਗਾ ਹੱਲ? ਉਹ ਤਾਂ ਫਿਰ ਉਹ ਕਰ ਚੁੱਕੇ ਨੇ ਸਾਰਾ ਕੁਝ।
ਪਰ ਦੁੱਖ ਦੀ ਗੱਲ ਤੇ ਇਹ ਹੀ ਹੈ ਕਿ ਪਹਿਲਾਂ ਹਰਿਆਣੇ 'ਚ ਹਿੰਮਤ ਕਰਕੇ, ਫਿਰ ਅੱਜ ਇਹਨਾਂ ਨੰਦੇੜ ਸਾਹਿਬ ਦੇ ਵਿੱਚ ਚਲੇ ਗਏ।
ਹੂੰ ਹੂੰ
ਨੰਦੇੜ ਸਾਹਿਬ ਦਾ ਇੱਕ ਸਿਸਟਮ ਸੀ, ਸਾਡਾ ਇੱਕ ਬੋਰਡ ਬਣਿਆ ਸੀ।
ਹੂੰ
ਉਸ ਬੋਰਡ ਦੇ ਵਿੱਚ ਤਿੰਨ ਮੈਂਬਰ ਚੁਣ ਕੇ ਆਉਂਦੇ ਸੀ, ਚਾਰ ਮੈਂਬਰ ਉੱਥੇ ਹਜੂਰ ਸਾਹਿਬ ਦੀਵਾਨ ਬਣਿਆ ਹੋਇਆ ਉੱਥੋਂ ਹੁੰਦੇ ਸੀ ਨਾਮਜ਼ਦ, ਦੋ ਮੈਂਬਰ ਮਹਾਰਾਸ਼ਟਰੀ ਸਰਕਾਰ ਕਰਦੇ ਸੀ ਨਾਮਜ਼ਦ, ਇੱਕ ਹਰਿਦੁਆਰ ਤੋਂ, ਹੈਦਰਾਬਾਦ ਤੋਂ, ਉੱਥੋਂ ਅੱਜ ਤੇਲੰਗਾਨਾ ਕਹਿੰਦੇ ਆ ਜਿਹੜਾ, ਉੱਥੋਂ ਹੁੰਦਾ ਸੀਗਾ ਇੱਕ ਮੈਂਬਰ, ਚਾਰ ਮੈਂਬਰ ਐਸਜੀਪੀਸੀ ਦੇ ਹੁੰਦੇ ਸੀ, ਇੱਕ ਮੈਂਬਰ ਚੀਫ ਖਾਲਸਾ ਦੀਵਾਨ ਤੋਂ ਜਾਂਦਾ ਸੀ।
ਹੂੰ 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 ਜੀ।
ਸਤਾਰਾਂ ਮੈਂਬਰੀ ਬੋਰਡ ਸੀ। ਸਤਾਰਾਂ ਮੈਂਬਰੀ ਬੋਰਡ ਦੋ ਹਜ਼ਾਰ ਤੋਂ ਲੈ ਕੇ ਉਹ ਭੰਗ ਕਰ ਦਿੱਤਾ ਇਹਨਾਂ ਨੇ।
ਹੂੰ
ਭੰਗ ਕਰਕੇ ਡੀਜੀਪੀ ਨੂੰ ਲਾ ਦਿੱਤਾ ਸੀ ਪਸਰੀਚਾ ਸਾਹਿਬ ਨੂੰ, ਫਿਰ ਬਾਅਦ ਵਿੱਚ ਇੱਕ ਹੋਰ ਲਾ ਦਿੱਤਾ ਇਹਨਾਂ ਨੇ, ਕਲੈਕਟਰ ਲਾ ਦਿੱਤਾ ਸੀਗਾ, ਜਿਹੜਾ ਕਿ ਬਰਦਾਸ਼ਤ ਨਹੀਂ ਕਿਸੇ ਨੇ ਕੀਤਾ ਸੀਗਾ ਕਿ ਉਹ ਹਿੰਦੂ ਜੈਂਟਲਮੈਨ ਸੀ, ਕਲੀਨ ਸ਼ੇਵਨ ਸੀ।
ਹੂੰ ਹੂੰ ਹੂੰ
ਚਲੋ ਖੈਰ, ਹੁਣ ਇਹਨਾਂ ਨੂੰ ਐਕਟ ਵਿੱਚ ਸੋਧ ਕਰਨ ਦੀ ਲੋੜ ਕੀ ਸੀ?
ਹੂੰ
ਜਿਸ ਤਰ੍ਹਾਂ ਪਹਿਲਾ ਸਿਸਟਮ ਚੱਲਦਾ ਆ ਰਿਹਾ ਸੀਗਾ ਉਹ ਸਿਸਟਮ ਹੁੰਦਾ।
ਜੀ।
ਐਕਟ ਵਿੱਚ ਸੋਧ ਵੀ ਜੇ ਕੋਈ ਕਰਨੀ ਹੋਵੇ ਤਾਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਕੱਠੇ ਕਰ ਲੈਣਾ ਚਾਹੀਦਾ, ਸਿੱਖ ਸੰਸਥਾਵਾਂ ਨੂੰ ਪੁੱਛਣਾ ਚਾਹੀਦਾ ਕਿ ਆਇਆ ਅਸੀਂ ਇਹ ਸੋਧ ਕਰਨੀ ਹੈ ਜਿਹੜੀ ਕਿ ਗੁਰਦੁਆਰਿਆਂ ਦੇ ਭਲੇ ਵਿੱਚ ਹੋਵੇ।
ਹੂੰ
ਇਹ ਨਹੀਂ ਕਿ ਸਰਕਾਰ ਸਿੱਧੀ ਬਾਰਾਂ ਮੈਂਬਰ ਨੋਮੀਨੇਟ ਕਰੇ।
ਹੂੰ
ਦੋ ਮੈਂਬਰ ਮਹਾਰਾਸ਼ਟਰੀ ਸਰਕਾਰ ਕਰਦੀ ਹੁੰਦੀ ਸੀ, ਅੱਜ ਬਾਰਾਂ ਮੈਂਬਰ ਸਿੱਧੀ ਜੇ ਉਹ ਨੋਮੀਨੇਟ ਕਰੇਗੀ ਤੇ ਦੋ ਮੈਂਬਰ ਰੱਖ ਲਿਆ ਐਸਜੀਪੀਸੀ ਦੇ ਤੇ ਤਿੰਨ ਮੈਂਬਰ ਚੁਣ ਕੇ ਆਉਣਗੇ।
ਹੂੰ ਹੂੰ
ਕੀ ਵੈਲਿਊ ਰਹਿ ਗਈ ਚੁਣ ਕੇ ਆਏ ਮੈਂਬਰਾਂ ਦੀ?
ਹੂੰ
ਚੁਣ ਕੇ ਆਏ ਮੈਂਬਰ ਜਿਹੜੇ ਹੈ ਪਬਲਿਕ ਚੋਂ ਆਉਣੇ ਹੈ ਉਹ ਤਿੰਨ, ਤੇ ਜਿਹੜੀ ਨੋਮੀਨੇਸ਼ਨ ਹੋਣੀ ਹੈ ਬਾਰਾਂ।
ਹੂੰ
ਇਹਦਾ ਮਤਲਬ ਕਿ ਸਰਕਾਰ ਨੇ ਸਿੱਧਾ ਕੰਟਰੋਲ ਆਪਣੇ ਹੱਥ 'ਚ ਲੈ ਲਿਆ।
ਹੂੰ
ਹੁਣ ਜੇ ਸਰਕਾਰਾਂ ਨੇ ਸਰਕਾਰਾਂ ਚਲਾਉਣੀਆਂ, ਡਿਵੈਲਪਮੈਂਟ ਆਮ ਲੋਕਾਂ ਦੀ ਕਰਨੀ ਹੈ, ਸਟੇਟ ਦੀ ਕਰਨੀ ਹੈ, ਕਿ ਸਰਕਾਰਾਂ ਨੇ ਸਿੱਧਾ ਗੁਰਦੁਆਰੇ ਚਲਾਉਣੇ ਹੈ?
ਹੂੰ ਹੂੰ
ਸਿੱਖ ਕੌਮ ਦੇ ਐਡੇ ਵੱਡੀਆਂ ਸੰਸਥਾਵਾਂ ਵਿੱਚ ਦਖਲਅੰਦਾਜ਼ੀ ਕਰਕੇ ਅੱਜ ਬਹੁਤ ਵੱਡੀ ਲੋਕਾਂ ਦੇ ਵਿੱਚ ਪੀੜ ਮਹਿਸੂਸ ਹੋਈ ਹੈ, ਤਕਲੀਫ ਮਹਿਸੂਸ ਹੋਈ ਹੈ।
ਹੂੰ
ਔਰ ਸ਼੍ਰੋਮਣੀ ਅਕਾਲੀ ਦਲ ਬਣਾਇਆ ਇਸ ਕਰਕੇ ਸੀ, ਜੇ ਸੱਚ ਕੋਈ ਜਾਣੇ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਸਿੱਖਾਂ ਨੇ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ।
ਹੂੰ ਹੂੰ ਹੂੰ
ਉਹ ਇਸ ਲਈ ਕੀਤੀ ਸੀ, ਇਸ ਲਈ ਨਹੀਂ ਕੀਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਸਰਕਾਰਾਂ ਬਣਾਏ, ਇਸ ਲਈ ਸੀ ਕੀਤਾ ਕਿ ਉਹ ਚੀਫ ਮਿਨਿਸਟਰ ਬਣ ਜਾਂ ਸੀਐਮ ਬਣ ਜਾਂ ਕੋਈ ਮਿਨਿਸਟਰ ਬਣ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਬਣਿਆ ਇਸ ਕਰਕੇ ਸੀ ਕਿ ਜਦੋਂ ਗੁਰਧਾਮਾਂ ਦੇ ਹਮਲਾ ਹੋਵੇ, ਜਦੋਂ ਗੁਰਧਾਮਾਂ ਦਾ ਨੁਕਸਾਨ ਹੋਵੇ, ਜਦੋਂ ਕੋਈ ਦਖਲਅੰਦਾਜ਼ੀ ਹੋਵੇ ਤਾਂ ਉਹ ਸੰਘਰਸ਼ ਕਰ, ਜਾਂ ਜਦੋਂ ਪੰਜਾਬ ਦੇ ਹਿੱਤਾਂ ਨੂੰ ਕੋਈ ਠੇਸ ਪਹੁੰਚਦੀ ਹੈ, ਪੰਜਾਬ ਦੇ ਹਿੱਤਾਂ ਦੇ ਉੱਤੇ ਵਾਰ ਹੁੰਦਾ ਤੇ ਉਹ ਸੰਘਰਸ਼ ਕਰਨ।
ਹੂੰ
ਇਹ ਸੰਘਰਸ਼ੀਲ ਪਾਰਟੀ ਬਣਾਈ ਸੀ ਜਿਹਨੇ ਪੰਜਾਬ ਦੇ ਹਿੱਤਾਂ ਲਈ ਤੇ ਪੰਥ ਦੇ ਹਿੱਤਾਂ ਵਾਸਤੇ ਜੂਝਣਾ ਸੀਗਾ।
ਜੀ।
ਹੁਣ ਅੱਜ ਅਫਸੋਸ ਇਸ ਕਰਕੇ ਹੈ ਕਿ ਅੱਜ ਸਾਡਾ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਣ ਕਰਕੇ ਅੱਜ ਸਰਕਾਰਾਂ ਦੀ ਹਿੰਮਤ ਪੈ ਰਹੀ।
ਹੂੰ ਹੂੰ ਇਸ
ਸ਼੍ਰੋਮਣੀ ਅਕਾਲੀ ਦਲ ਜਦੋਂ ਕਮਜ਼ੋਰ ਹੋਇਆ, ਸਰਕਾਰਾਂ ਦੀ ਹਿੰਮਤ ਪਈ, ਤੇ ਮੈਂ ਸਮਝਦੀ ਹਾਂ ਕਿ ਸਿੱਖਾਂ ਨੂੰ ਅੱਜ ਜਾਗਰੂਕ ਹੋਣਾ ਪਏਗਾ, ਸਿੱਖਾਂ ਨੂੰ ਸੁਚੇਤ ਹੋਣਾ ਚਾਹੀਦਾ ਕਿ ਇੱਕੋ ਸ਼੍ਰੋਮਣੀ ਅਕਾਲੀ ਦਲ ਸੀ ਜਿਹਨੂੰ ਬਚਾਉਣਾ ਚਾਹੀਦਾ ਸੀ।
ਹੂੰ ਹੂੰ ਹੂੰ
ਪਰ ਮੈਨੂੰ ਅਫਸੋਸ ਹੈ ਕਿ ਸਾਡੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ ਜਿਹੜਾ ਪ੍ਰਧਾਨ ਸਾਹਿਬ ਨੇ, ਉਹ ਇਸ ਗੱਲ ਦੀ ਚਿੰਤਾ ਨਹੀਂ ਕਰਦੇ।
ਹੂੰ ਹੂੰ
ਉਹ ਕੇਵਲ ਤੇ ਕੇਵਲ ਇਹੀ ਸੋਚ ਰਿਹਾ ਵੀ ਸ਼ਾਇਦ ਅਸੀਂ ਕੁਰਸੀ ਲੈ ਲਵਾਂਗੇ ਤੇ ਵੱਡੇ ਬਣ ਜਾਵਾਂਗੇ। ਨਹੀਂ, ਜਦ ਤੱਕ ਅਸੀਂ ਸਿੱਖ ਕੌਮ ਦੇ ਮਹਾਨ ਅਦਾਰੇ ਨਹੀਂ ਬਚਾ ਸਕਦੇ, ਪੰਜਾਬ ਦੇ ਹਿੱਤਾਂ ਨੂੰ ਨਹੀਂ ਬਚਾ ਸਕਦੇ, ਉਨ ਚਿਰ ਤੱਕ ਸਾਡੀ ਸ਼ਕਤੀ ਕਿਸੇ ਕੰਮ ਨਹੀਂ।
ਹੂੰ ਹੂੰ ਬੀਬੀ ਜੀ, ਬਾਦਲ ਸਾਹਿਬ ਤਾਂ ਪੂਰਾ ਸੁਚੇਤ ਹੋਏ ਪਏ ਨੇ, ਪੂਰਾ ਐਕਟਿਵ ਹੋਏ ਪਏ ਨੇ ਪੰਜਾਬ ਦੇ ਵਿੱਚ। ਉਹ ਤਾਂ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ, ਉਹ ਤਾਂ ਸਾਰਾ ਕੁਝ ਬਚਾਉਣ ਨੂੰ ਫਿਰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਉਹ ਸੁਚੇਤ ਕਿਉਂ ਨਹੀਂ ਹੈਗੇ, ਇਸ ਚੀਜ਼ਾਂ ਨੂੰ ਲੈ ਕੇ ਗੰਭੀਰ ਕਿਉਂ ਨਹੀਂ ਹੈਗੇ, ਕਿਉਂ ਜਾਗਰੂਕ ਕਿਉਂ ਨਹੀਂ ਹੈਗੇ?
ਪੰਜਾਬ ਆਪੇ ਬਚ ਜਾਣਾ ਜਦੋਂ ਸਾਡੇ ਪੰਜਾਬ ਦੇ ਹਿੱਤ ਜਿਹੜੇ ਹੈ ਉਹ ਅਸੀਂ ਉਹਨਾਂ ਨੂੰ ਰਾਖੀ ਕਰ ਲਵਾਂਗੇ, ਜਦੋਂ ਪੰਜਾਬ ਦੇ ਕਲਚਰ ਨੂੰ ਬਚਾ ਲਵਾਂਗੇ, ਜਦੋਂ ਪੰਜਾਬ ਦੇ ਨੂੰ ਬਚਾ ਲਵਾਂਗੇ, ਜਦੋਂ ਪੰਜਾਬੀਆਂ ਦੇ ਅਣਖ ਤੇ ਗੈਰਤ ਨੂੰ ਬਚਾਵਾਂਗੇ, ਜਦੋਂ ਪੰਜਾਬੀਆਂ ਦਾ ਜੀਵਨ ਜਿਹੜਾ ਹੈ ਉਹਨੂੰ ਅਸੀਂ ਸੁਰੱਖਿਅਤ ਕਰ ਲਾਂਗੇ, ਪੰਜਾਬ ਤੇ ਆਪੇ ਬਚੇਗਾ।
ਹੂੰ ਹੂੰ ਹੂੰ
ਇੱਦਾਂ ਤੁਰੇ ਫਿਰਨਾ ਪੰਜਾਬ ਨਹੀਂ ਬਚਣਾ।
ਹੂੰ
ਇਹ ਤੇ ਲੋਕਾਂ ਨੂੰ ਪੜ੍ਹਨਾ ਪਏਗਾ, ਲੋਕਾਂ ਦੀ ਵਿਚਾਰਧਾਰਾ ਨੂੰ ਜਾਣਨਾ ਪਏਗਾ ਕਿ ਲੋਕ ਅੱਜ ਕਿਉਂ ਉਖੜੇ ਪਏ ਹੈ, ਅੱਜ ਪੰਜਾਬੀ ਜਿਹੜੇ ਆ ਕਿਉਂ ਟੁੱਟੇ ਪਏ ਆ।
ਹੂੰ
ਅੱਜ ਪੰਜਾਬ
ਫਿਰ ਬਾਦਲ ਸਾਹਿਬ ਸਿਆਸਤ ਕਰਦੇ ਆ ਫਿਰ ਇਹ ਸਾਰੀ ਚੀਜ਼ ਵੋਟ ਬੈਂਕ ਇਕੱਠਾ ਕਰਨ ਵਾਸਤੇ ਕਿ ਚੌਵੀ ਦੇ ਵਿੱਚ ਥੋੜੇ ਸਟਰੋਂਗ ਹੋ ਜੀ?
ਦਰਅਸਲ ਉਹਨਾਂ ਦੇ ਮਨ 'ਚ ਪਤਾ ਨਹੀਂ ਕੀ ਬੈਠਿਆ ਹੋਇਆ ਕਿ ਜੇ ਅਸੀਂ ਸ਼ਾਇਦ ਇੱਦਾਂ ਲੱਲਾ ਲੱਲਾ ਕਰਕੇ ਤੇ ਲੋਕਾਂ ਨੂੰ ਦੱਸ ਦਾਂਗੇ ਵੀ ਸਾਡਾ ਦੁਨੀਆ ਬੜੀ ਹੈ। ਪਰ ਅਫਸੋਸ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਸੀ, ਕਿਤੇ ਨਾਂ ਲੈਂਦੇ ਹੁੰਦੇ ਸੀ ਲੋਕੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਾਹਿਬ ਇੱਧਰੋਂ ਲੈ ਕੇ ਨਿਕਲੇਗਾ, ਮਾਰਚ ਲੈ ਕੇ ਨਿਕਲੇਗਾ।
ਹੂੰ
ਮੇਰਾ ਖਿਆਲ ਹੈ ਪਿੰਡਾਂ ਵਿੱਚ ਛੋਟੇ ਛੋਟੇ ਬੱਚੇ, ਬਜ਼ੁਰਗ, ਮਾਵਾਂ, ਭੈਣਾਂ ਭੱਜ ਭੱਜ ਕੇ ਆਉਂਦੇ ਹੁੰਦੇ ਸੀ।
ਹੂੰ
ਅੱਜ ਬੜੀ ਤਕਲੀਫ ਹੋ ਰਹੀ ਹੈ ਕਿ ਟਰੈਕਟਰ ਇਕੱਠੇ ਕਰਕੇ ਜੇ ਲਿਆ ਰਹੇ ਹੈ ਤੇ ਇੱਕ ਇੱਕ ਟਰੈਕਟਰ ਚਲਾਉਣ ਵਾਲਾ ਹੀ ਹੁੰਦਾ ਹੈ, ਨਹੀਂ ਤੇ ਟਰਾਲੀਆਂ ਭਰ ਭਰ ਕੇ ਲੋਕ ਆਉਂਦੇ ਹੁੰਦੇ ਸੀਗੇ।
ਹੂੰ ਹੂੰ
ਜੇ ਗੱਡੀਆਂ ਚੱਲ ਰਹੀਆਂ ਨੇ ਨਾਲ ਤੇ ਗੱਡੀਆਂ ਉਹੀ ਵਰਕਰ ਹੀ ਨੇ, ਦੋ ਢਾਈ ਸੌ ਵਰਕਰ, ਕੋਈ ਸੌ ਟਰੈਕਟਰ ਚਲਾ ਰਿਹਾ, ਸੌ ਬੰਦਾ ਬੈਠ ਕੇ, ਕੋਈ ਦੋ ਸੌ ਗੱਡੀ ਲੈ ਕੇ ਆ ਰਿਹਾ, ਦੋ ਬੰਦੇ ਬੈਠ ਕੇ, ਦੋ ਸੌ ਤਿੰਨ ਸੌ ਉਹੀ ਸੰਗਤ ਚੱਲ ਰਹੀ ਹੈ।
ਹੂੰ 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 ਹੂੰ
ਤੇ ਆਮ ਪਬਲਿਕ ਜਿਹੜੀ ਹੈ ਉਹਦੇ ਅੰਦਰ ਉਤਸ਼ਾਹ ਨਹੀਂ ਪੈਦਾ ਹੋ ਰਿਹਾ, ਉਹਦੀ ਖਿੱਚ ਨਹੀਂ ਪੈਦਾ ਹੋ ਰਹੀ, ਉਹ ਦੌੜ ਕੇ ਨਹੀਂ ਆ ਰਹੇ।
ਹੂੰ ਹੂੰ ਇਹ ਬੀਬੀ ਜੀ ਤੁਸੀਂ ਇਹ ਤੁਸੀਂ ਤਾਂ ਕਹਿ ਰਹੇ ਹੋ ਕਿ ਤੁਹਾਨੂੰ ਹੁਣ ਐਕਸੈਪਟ ਵਾਪਸ ਕੀਤਾ ਨਹੀਂ ਉਹਨਾਂ ਨੇ, ਵਾਪਸ ਬੁਲਾਇਆ ਨਹੀਂ ਪਾਰਟੀ 'ਚ ਵੀ ਵਾਪਸ ਆ ਜਾਓ, ਕਿਉਂਕਿ ਬਹੁਤ ਸਾਰਿਆਂ ਨੇ ਬੁਲਾਇਆ, ਵਾਪਸ ਗਏ। ਤੁਸੀਂ ਕਿਹਾ ਮੈਂ ਆਪ ਨਹੀਂ, ਮੈਨੂੰ ਕੱਢਿਆ ਗਿਆ, ਤੁਹਾਨੂੰ ਬੁਲਾਇਆ ਨਹੀਂ ਤਾਂ ਕਰਕੇ ਕਿਹਾ।
ਮੈਂ ਇਸ ਕਰਕੇ ਨਹੀਂ ਕਹਿੰਦੀ, ਮੇਰੀ ਅਰਦਾਸ ਹੈ, ਮੈਂ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਮੈਂ ਚਾਹੁੰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਉਹੀ ਲੋਕਾਂ 'ਚ ਹਿੰਮਤ ਵਿਖਾਵੇ ਜਿਹੜੀ ਹਿੰਮਤ ਪਹਿਲਾਂ ਦਿਖਾਉਂਦੀ ਸੀ ਸ਼੍ਰੋਮਣੀ।
ਹੂੰ ਬਾਦਲ ਪਰਿਵਾਰ ਨਾਲ ਤਕੜਾ ਹੋਵੇ?
ਨਹੀਂ, ਬਾਦਲ ਪਰਿਵਾਰ ਤਕੜਾ ਹੋਵੇ, ਮੈਂ ਮੈਨੂੰ ਕੀ ਤਕਲੀਫ ਸੀ ਬਾਦਲ ਕੰਮ ਕਰੇ, ਮੈਨੂੰ ਤਾਂ ਕੋਈ ਤਕਲੀਫ ਨਹੀਂ ਉਹਦੀ।
ਹੂੰ ਹੂੰ
ਪਰ ਬਾਦਲ ਸਾਹਿਬ ਨੂੰ ਨੀਤੀਆਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ ਸੀ ਕਿ ਸਾਰੀ ਪਬਲਿਕ ਨੂੰ ਨਾਲ ਲੈ ਕੇ ਚੱਲਣਾ ਤੇ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਨਬਜ਼ ਨੂੰ ਪਛਾਣ ਕੇ ਤੁਰੇ, ਸ਼੍ਰੋਮਣੀ ਅਕਾਲੀ ਦਲ ਸਿੱਖ ਸੰਸਥਾਵਾਂ ਦੀ ਵੀ ਗੱਲ ਕਰੇ, ਸ਼੍ਰੋਮਣੀ ਅਕਾਲੀ ਦਲ ਗੁਰਧਾਮਾਂ ਨੂੰ ਬਚਾ ਸਕੇ।
ਹੂੰ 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 ਹੂੰ
ਹੁਣ ਤੁਸੀਂ ਇਹ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਉੱਥੇ ਮੰਤਰੀ ਰਹੇ ਨੇ ਵਿੱਚ, ਮੈਂਬਰ ਪਾਰਲੀਮੈਂਟ ਦੋਨੋਂ ਹੀ ਨੇ।
ਹੂੰ ਹੂੰ
ਜਦੋਂ ਇਹ ਮੈਂਬਰ ਪਾਰਲੀਮੈਂਟ ਉੱਥੇ ਹੋਣ, ਇਹ ਮੰਤਰੀ ਉੱਥੇ ਹੋਣ ਤੇ ਸਾਡੇ ਗੁਰਧਾਮਾਂ ਦੇ ਉੱਤੇ ਹਮਲਾ ਵੱਜੇ,
ਹੂੰ
ਜਿਸ ਵੇਲੇ ਸਾਨੂੰ ਪਤਾ ਲੱਗ ਰਿਹਾ ਸੀ ਹਰਿਆਣਾ ਕਮੇਟੀ ਬਣ ਰਹੀ ਸੀ, ਉਸ ਵੇਲੇ ਇਹ ਉੱਥੇ ਸੀ ਉਦੋਂ।
ਹੂੰ
ਜਦੋਂ ਅਸੀਂ ਜਦੋਂ ਸਰਕਾਰ, ਭਾਰਤ ਸਰਕਾਰ, ਜਦੋਂ ਸਰਦਾਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਦੋਂ ਅਸੀਂ ਜਾ ਕੇ, ਮੈਂ ਦੋ ਵਾਰੀ ਮੈਂ ਵੀ ਮਿਲੀ ਪ੍ਰਧਾਨ ਮੰਤਰੀ ਜੀ ਨੂੰ, ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਏ ਸੀ।
ਹੂੰ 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 ਹੂੰ
ਉਸ ਵੇਲੇ ਮਨਮੋਹਨ ਸਰਦਾਰ ਮਨਮੋਹਨ ਸਿੰਘ ਨੇ ਕਿਹਾ ਸੀ, ਜਦ ਤੱਕ ਮੈਂ ਕੁਰਸੀ ਤੇ ਬੈਠਾ ਹੋਇਆ ਬਾਦਲ ਸਾਹਿਬ, ਇਹ ਕਮੇਟੀ ਨਹੀਂ ਟੁੱਟ ਸਕਦੀ।
ਹੂੰ ਹੂੰ
ਪ੍ਰਧਾਨ ਮੰਤਰੀ ਕਾਂਗਰਸ ਦੀ ਪਾਰਟੀ ਦਾ ਸੀ, ਲੇਕਿਨ ਉਹਨੂੰ ਦਰਦ ਸੀ, ਸਿੱਖ ਸੀ ਨਾ, ਉਹਨੂੰ ਦਰਦ ਸੀ।
ਹੂੰ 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 ਹੂੰ
ਉਹਨੇ ਕਿਹਾ ਇਹ ਨਹੀਂ ਟੁੱਟ ਸਕੇਗੀ।
ਹੂੰ
ਕਿ ਅੱਜ ਇਹ ਲਗਾਤਾਰ ਦਸ ਸਾਲ ਦੇ ਵਿੱਚ ਮੰਤਰੀ ਵੀ ਬੈਠੇ ਹੋਏ ਹੈ, ਐਮਪੀ ਬੈਠੇ ਹੋਏ ਹੈ, ਇਹ ਕਨਵਿੰਸ ਨਹੀਂ ਕਰ ਸਕੇ ਕਿ ਸਾਡੀ ਸੰਸਥਾ ਨੂੰ ਖੋਰਾ ਲੱਗ ਜਾਏਗਾ, ਨੁਕਸਾਨ ਹੋ ਜਾਏਗਾ।
ਹੂੰ ਹੂੰ
ਕਹਿਣਾ ਨਹੀਂ ਚਾਹੀਦਾ।
ਹੂੰ
ਜਦੋਂ ਇਹਨਾਂ ਨੇ ਛੱਡਿਆ, ਠੀਕ ਹੈ, ਉਦੋਂ ਕਿਸਾਨਾਂ ਦੇ ਮੁੱਦੇ ਸੀਗੇ, ਕਿਸਾਨ ਅਸੀਂ ਹਾਂ ਸਾਰੇ, ਪੰਜਾਬ ਦੇ ਲੋਕ ਅੱਸੀ ਸੱਤਰ ਪਰਸੈਂਟ ਕਿਸਾਨ ਹੈ, ਉਹਨਾਂ ਦਾ ਦਰਦ ਸੀ, ਮੈਂ ਸਮਝਦੀ ਹਾਂ।
ਜੀ ਹੂੰ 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 ਜੀ
ਪਰ ਉਸ ਵੇਲੇ ਇਹ ਗੱਲਾਂ ਨੂੰ ਸਾਨੂੰ ਬਹੁਤ ਸੁਚੇਤ ਹੋਣਾ ਚਾਹੀਦਾ ਸੀਗਾ ਕਿ ਜਦੋਂ ਗੱਲਾਂ ਆਉਂਦੀਆਂ ਸੀ ਨਾ, ਉਦੋਂ ਦਖਲਅੰਦਾਜ਼ੀ ਨਹੀਂ ਕਰਨ ਦੇਣੀ ਚਾਹੀਦੀ ਸੀ।
ਹੂੰ ਉਹ ਤਾਂ ਕਹਿ ਰਹੇ ਨੇ ਕਿ ਅਸੀਂ ਪੂਰੇ ਸੁਚੇਤ ਹਾਂ, ਅਸੀਂ ਬੰਦੀ ਸਿੰਘਾਂ ਦਾ ਮੁੱਦਾ ਚੁੱਕ ਰਹੇ ਹਾਂ ਪਾਰਲੀਮੈਂਟ ਦੇ ਵਿੱਚ ਕਿ ਛੱਡ ਦਿਓ, ਇੰਨਾ ਟਾਈਮ ਹੋ ਗਿਆ। ਬੀਬਾ ਹਰਸਿਮਰਤ ਕੌਰ ਕਹਿੰਦੇ ਨੇ ਕਿ ਤੁਸੀਂ ਛੱਡ ਦਿਓ, ਤਾਂ ਦੂਜੇ ਪਾਸੇ ਬਾਦਲ ਸਾਹਿਬ ਕਹਿੰਦੇ ਨੇ ਕਿ ਕਿਸਾਨੀ ਦਾ ਮੁੱਦਾ ਚੁੱਕ ਰਹੇ ਹਾਂ, ਸਾਰੇ ਮੁੱਦੇ ਚੁੱਕ ਰਹੇ ਹਾਂ, ਕਹਿੰਦੇ ਪਿੱਛੇ ਰਹਿ ਕੀ ਗਿਆ, ਅਸੀਂ ਲੋਕਾਂ ਦੇ ਨਾਲ ਖੜੇ ਹੋਏ ਹਾਂ, ਕਹਿੰਦੇ ਬਾਕੀ ਜਿਹੜੀਆਂ ਗਲਤੀਆਂ ਹੋਈਆਂ ਨੇ ਮਾਫ ਕਰ ਦੇਣ ਵਾਲੇ ਆ ਲੋਕ ਕਰ ਦੇਣਗੇ ਕਹਿੰਦੇ।
ਅਬ ਪਛਤਾਏ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਬੰਦੀ ਸਿੱਖਾਂ ਦੀ ਅੱਜ ਗੱਲ ਆਪਾਂ ਕਰਨ ਲੱਗੇ ਹਾਂ, ਕੌਮ ਵੀ ਕਰਦੀ ਆ ਰਹੀ ਹੈ, ਇਹ ਵੀ ਕਰਦੇ ਆ ਰਹੇ ਹੈ, ਪਰ ਜਦੋਂ ਵਿੱਚ ਬੈਠੇ ਸਾਂ ਅਸੀਂ ਉਦੋਂ ਵੀ ਕੀਤੀ ਜਾ ਸਕਦੀ ਸੀ।
ਹੂੰ ਹੂੰ
ਜਦੋਂ ਵਿੱਚ ਮਿਨਿਸਟਰ ਹੋਈ ਹੈ ਨਾ ਜੀ, ਉਦੋਂ ਦਰਦ ਹੋਰ ਹੁੰਦਾ ਹੈ, ਉਦੋਂ ਸੁਣਵਾਈ ਹੋਰ ਹੁੰਦੀ ਹੈ। ਅੱਜ ਤੇ ਉਹਨਾਂ ਨੇ ਸਾਨੂੰ ਪਛਾੜ ਕੇ ਸੁੱਟਿਆ ਹੋਇਆ, ਅੱਜ ਸਾਡੀ ਕਿਉਂ ਸੁਣਨਗੇ ਜੀ?
ਹੂੰ ਹੂੰ
ਉਹਦੇ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਸੋਚਣਗੇ, ਉਹਦੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ ਇਸ ਗੱਲ ਨੂੰ ਸੋਚਣਗੇ।
ਹੂੰ
ਕੀ ਭਾਰਤੀ ਜਨਤਾ ਪਾਰਟੀ ਸਰਕਾਰ ਚਾਹੇਗੀ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ?
ਹੂੰ ਹੂੰ
ਉਹ ਤੇ ਸੋਚਣਗੇ ਕਿ ਪੰਜਾਬ ਦੇ ਵਿੱਚ ਸਾਰਾ ਰਾਜ ਸਾਡਾ ਹੋਵੇ, ਦੇਸ਼ ਵਿੱਚ ਸਾਰਾ ਰਾਜ ਸਾਡਾ ਹੋਵੇ, ਉਹ ਤੇ ਇਹੀ ਸੋਚਣਗੇ ਨਾ।
ਹੂੰ ਜੀ
ਉਹ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਗੇ, ਨਾ ਕਿ ਸਾਨੂੰ ਮਜ਼ਬੂਤ ਕਰਨਗੇ।
ਹੂੰ
ਪਰ ਮੈਂ ਕਹਿੰਦੀ ਨਾ ਸਾਡੀ ਪਾਰਟੀ ਨੂੰ ਮਜ਼ਬੂਤ ਕਰਨ, ਲੇਕਿਨ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀ ਦਾ ਇਹ ਫਰਜ਼ ਬਣਦਾ ਹੈ ਕਿ ਜਿਹੜੇ ਅੱਜ ਸਾਡੇ ਸਿੱਖ ਜਾਂ ਮੈਂ ਤਾਂ ਕਹਿੰਦੀ ਕੋਈ ਵੀ ਵਿਅਕਤੀ ਜਿਹੜਾ ਅੱਜ ਸਜ਼ਾਵਾਂ ਪੂਰੀਆਂ ਕਰਕੇ ਬੈਠਾ ਹੋਇਆ ਜੇਲ੍ਹਾਂ ਦੇ ਵਿੱਚ, ਉਹਨਾਂ ਨੂੰ ਆਪਣੇ ਘਰ ਵਾਪਸ ਭੇਜਣਾ ਚਾਹੀਦਾ।
ਹੂੰ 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 ਹੂੰ
ਬੱਤੀ ਬੱਤੀ ਸਾਲ ਦੇ ਤਿੰਨ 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 ਗੁਣਾ ਸਜ਼ਾਵਾਂ ਭੁਗਤ ਲਈਆਂ ਔਰ ਉਹ ਅੱਜ ਜੇਲ੍ਹਾਂ ਵਿੱਚ ਧੱਕੇ ਖਾ ਰਹੇ ਆ। ਮੈਂ ਸਮਝਦੀ ਹਾਂ ਕਿ ਸਰਕਾਰਾਂ ਜਿਹੜੀਆਂ ਉਹ ਸੋਚ ਕੇ ਮਤਲਬ ਕਿ ਸੁਚੇਤ ਹੋ ਕੇ ਰਹਿਣਾ ਚਾਹੀਦਾ ਕਿ ਲੋਕਾਂ ਦਾ ਦਿਲ ਕੀ ਕਹਿਣਗੇ ਇੱਥੇ।
ਹੂੰ ਹੂੰ
ਇਸੇ ਕਰਕੇ ਲੋਕਾਂ ਦਾ ਭਰੋਸਾ ਟੁੱਟਦਾ, ਇਸੇ ਕਰਕੇ ਤਾਂ ਲੋਕ ਕਹਿੰਦੇ ਆ ਕਿ ਸਿੱਖਾਂ ਨਾਲ ਕਾਨੂੰਨ ਹੋਰ ਹੈ ਤੇ ਦੇਸ਼ ਦੇ ਲੋਕਾਂ ਨਾਲ ਹੋਰ।
ਹੂੰ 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 ਬੀਬੀ ਜੀ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਜਿਹੜਾ ਪੰਜਾਬ ਸਰਕਾਰ ਦਾ ਸਿਨੈਰੀਓ ਚੱਲ ਰਿਹਾ, ਵਿਰੋਧੀ ਧਿਰਾਂ ਦਾ ਸਿਨੈਰੀਓ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਕਿ ਚੌਵੀ ਫਿਰ ਕਿਹਦੇ ਹੱਥ ਦੇ ਵਿੱਚ ਜਾਏਗਾ, ਕੌਣ ਫਿਰ ਸੀਟਾਂ ਕੱਢ ਲੇਗਾ, ਤੇਰਾਂ ਦੀਆਂ ਤੇਰਾਂ ਬਾਜ਼ੀ ਮਾਰ ਸਕਦਾ, ਜਿਹੜੀਆਂ ਸਾਰੀਆਂ ਚੀਜ਼ਾਂ ਚੱਲਦੀਆਂ ਨੇ?
ਦੇਖੋ, ਇਸ ਵੇਲੇ ਹਾਲਾਤ ਅਜੇ ਬਹੁਤ ਹੋਰ ਤਰ੍ਹਾਂ ਦੇ ਬਣੇ ਪਏ।
ਹੂੰ
ਪੰਜਾਬ ਦੇ ਲੋਕ ਜਿਹੜੇ ਨਾ ਜੀ, ਇਹ ਬਹੁਤ ਹੀ ਚਿੰਤਤ ਵੀ ਹੈ। ਇਹ ਨਹੀਂ ਕੋਈ ਸ਼ੱਕ ਕਿ ਉਹ ਚਿੰਤਤ ਇਸ ਕਰਕੇ ਹੈ ਕਿ ਤੇ ਯਕੀਨ ਕਰ, ਜਿਨ੍ਹਾਂ ਨੂੰ ਇੰਨੀ ਮੈਜੋਰਟੀ ਦੇ ਕੇ ਲੋਕਾਂ ਨੇ ਜਿਤਾਤਾ ਸੀ, ਬਾਨਵੇਂ ਐਮ ਐਲ ਏ ਬਣਾਤੇ, ਅੱਜ ਉਹ ਵੀ ਸੈਟੀਸਫਾਈ ਨਹੀਂ ਕਰ ਰਹੇ।
ਹੂੰ ਹੂੰ ਹੂੰ
ਕਿਸੇ ਪਾਸੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਔਰ ਕਿਸੇ ਪਾਸੇ ਲਾਅ ਐਂਡ ਆਰਡਰ ਦੀ ਕੋਈ ਲੋਕਾਂ ਨੂੰ ਸਿਕਿਉਰਿਟੀ ਨਹੀਂ ਮਹਿਸੂਸ ਹੋ ਰਹੀ। ਕਿਸੇ ਪਾਸੇ ਤੋਂ ਭਾਈਚਾਰਕ ਸਾਂਝ ਜਿਹੜੀ ਹੈ ਉਹ ਮਜ਼ਬੂਤ ਹੁੰਦੀ ਨਹੀਂ ਦਿਸ ਰਹੀ।
ਹੂੰ
ਸਾਰੇ ਪਾਸੇ ਜਿੱਦਾਂ ਨਾ ਲੋਕਾਂ ਨੂੰ ਅਨਸਟੇਬਿਲਟੀ ਬਣੀ ਹੋਈ, ਲੋਕਾਂ ਦਾ ਭਰੋਸਾ ਹੀ ਟੁੱਟੀ ਜਾਂਦਾ ਹੈ।
ਹੂੰ ਜੀ
ਤੁਸੀਂ ਇਹ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣ ਰਹੀਆਂ ਔਰ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਲੋਕਾਂ ਦੀ ਰੁਚੀ ਕੋਈ ਨਹੀਂ ਰਹਿ ਗਈ ਵੋਟਾਂ ਪਾਉਣ 'ਚ।
ਹੂੰ ਹੂੰ
ਕਿਉਂ? ਭਰੋਸੇ ਟੁੱਟੀ ਜਾਂਦੇ ਲੋਕਾਂ ਦੇ।
ਹੂੰ
ਕਿਸੇ ਪਾਸੇ ਉਹਨਾਂ ਨੂੰ ਕੋਈ ਚਾਅ ਨਹੀਂ ਚੜ੍ਹਦਾ ਕਿ ਵੋਟਾਂ ਬਣਾਉਣੀਆਂ ਸੀ, ਅਸੀਂ ਚੋਣ ਕਰਨੀ ਹੈ।
ਜੀ ਹੂੰ
ਕੋਈ ਹੈ ਜਿਹੜੇ ਬੋਲਦੇ ਤੇ ਹੈ ਸਾਰੇ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਲੋਕਾਂ ਦੇ ਵਿੱਚ ਹੋਣਾ ਚਾਹੀਦਾ ਸੀ। ਲੋਕਾਂ ਨੂੰ ਖੁਸ਼ੀ ਹੁੰਦੀ ਹੁੰਦੀ ਸੀ।
ਹੂੰ
ਹਾਲਾਂਕਿ ਹੋਣੀ ਚਾਹੀਦੀ ਹੈ, ਹਰ ਸਿੱਖ ਨੂੰ ਜ਼ਿੰਮੇਵਾਰੀ ਨਾਲ ਵੋਟ ਬਣਾਉਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਜਿਹੜਾ ਹੱਕ ਮਿਲਿਆ ਹੋਇਆ ਕਿ ਉਹਨਾਂ ਕੋਲ ਤਾਕਤ ਦਿੱਤੀ ਹੋਈ ਹੈ ਕਿ ਆਪਣੇ ਨੁਮਾਇੰਦੇ ਆਪ ਚੁਣ ਕੇ ਭੇਜੋ, ਚੰਗੇ ਭੇਜੋ, ਜਿਹਨੂੰ ਭੇਜਣਾ ਭੇਜੋ।
ਹੂੰ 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 ਹੂੰ
ਇਹ ਛੋਟੀ ਗੱਲ ਹੈ ਕਿਤੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਇੱਕੋ ਧਰਮ ਹੈ ਜਿੱਥੇ ਕਿ ਆਪਣੀ ਸੰਸਥਾ ਦੀ ਕਮੇਟੀ ਨੂੰ ਆਪ ਚੁਣ ਸਕਦੇ।
ਜੀ
ਸੋ ਮੈਂ ਸਮਝਦੀ ਹਾਂ ਕਿ ਅੱਜ ਸੁਚੇਤ ਹੋਣ ਦੀ ਲੋੜ ਹੈ। ਲੋਕ ਅੱਜ ਪਰੇਸ਼ਾਨ ਹੈ।
ਹੂੰ
ਪੰਜਾਬ ਦੇ ਲੋਕ ਕੀ, ਵਰਲਡ ਵਿੱਚ ਬੈਠੇ ਲੋਕ ਵੀ ਜਿਹੜੇ ਉਹ ਚਾਹੁੰਦੇ ਵੀ ਹੈ ਕਿ ਸਾਡੀ ਉਹ ਜਮਾਤ ਆਵੇ ਜਿਹੜੀ ਕਿ ਪੰਜਾਬ ਦੇ ਦਰਦ ਨੂੰ ਸਮਝ ਸਕੇ।
ਹੂੰ
ਲੇਕਿਨ ਜਿਹੜੀਆਂ ਸਰਕਾਰਾਂ ਨੈਸ਼ਨਲ ਲੈਵਲ ਦੇ ਉੱਤੇ ਉੱਥੋਂ ਉੱਪਰੋਂ ਚੱਲਦੀਆਂ ਹੋਣ, ਉਹਨਾਂ ਨੂੰ ਇੰਨਾ ਦਰਦ ਨਹੀਂ ਹੁੰਦਾ। ਤਾਂ ਹੀ ਕਰਕੇ ਤੇ ਲੋਕਾਂ ਦੇ ਮਨ ਵਿੱਚ ਇੱਕ ਚਿੰਤਾ ਵੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਪੀੜ ਵੀ ਉਹਨਾਂ ਦੀ, ਦਰਦ ਵੀ ਹੈ ਕਿ ਇਹ ਖਤਮ ਨਹੀਂ ਹੋਣੀ ਚਾਹੀਦੀ ਪਾਰਟੀ, ਇਹ ਪਾਰਟੀ ਤਕੜੀ ਹੋਣੀ ਚਾਹੀਦੀ ਹੈ, ਤਾਂ ਜੋ ਗੁਰਧਾਮਾਂ ਦੀ ਵੀ ਸੇਵਾ ਸੰਭਾਲ ਚੰਗੀ ਤਰ੍ਹਾਂ ਕਰ ਸਕਣ, ਤਾਂ ਜੋ ਸਾਡਾ ਸਮਾਜ ਵੀ ਜਿਹੜਾ ਉਹ ਸਟੇਬਿਲਟੀ ਦੇ ਨਾਲ ਆਪਣੇ ਅੱਗੇ ਵੱਧ ਸਕੇ।
ਹੂੰ ਹੂੰ ਜੀ, ਬਹੁਤ ਸ਼ੁਕਰੀਆ। Bibi Jagir Kaur ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦਾ ਸਿਨੈਰੀਓ ਨਾਂਦੇੜ ਦੇ ਵਿੱਚ ਤਿਆਰ ਕਰ ਦਿੱਤਾ ਗਿਆ ਗੁਰਦੁਆਰਾ ਸਾਹਿਬਾਂ ਨੂੰ ਲੈ ਕੇ, ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ। ਤਾਂ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਧੰਨਵਾਦ।